ਸਾਹਿਬ ਗੁਰਦੁਆਰੇ ਦੇ ਕੋਲ ਇਹ ਭਿਆਨਕ ਸੜਕ ਹਾਦਸਾ ਵਾਪਰਿਆ, ਜਿੱਥੇ ਹੁਣ ਦੱਸਿਆ ਜਾ ਰਿਹਾ ਕਿ ਚਾਰ ਮੌਤਾਂ ਹੋ ਗਈਆਂ। ਦਰਅਸਲ Auto ਦੇ ਵਿੱਚ ਇਹ ਗੱਡੀ ਵੱਜੀ ਆ ਔਰ ਕਿਹਾ ਜਾ ਰਿਹਾ ਕਿ ਗੱਡੀ ਚਾਲਕ ਨੇ ਸ਼ਰਾਬ ਪੀਤੀ ਹੋਈ ਸੀ, ਜਿਸ ਕਰਕੇ ਇਹ ਪੂਰਾ ਹਾਦਸਾ ਜਿਹੜਾ ਹੋਇਆ ਆ ਔਰ ਗੱਡੀ ਵਾਲਾ ਜਿਹੜਾ ਆ ਉਸਨੇ ਇਸ Auto ਰਿਕਸ਼ਾ ਦੇ ਵਿੱਚ ਆ ਕੇ ਮਾਰਿਆ ਆ ਅ, ਔਰ ਗੱਡੀ ਦੇ ਟੱਕਰ ਦੇ ਨਾਲ ਅ, ਜਿਹੜਾ ਆ ਕਹਿੰਦੇ ਵੀ ਜਿਹੜਾ ਜਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ ਉਹ ਆਪ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਇਆ। ਉਧਰ Auto 'ਚ ਬੈਠੀਆਂ ਚਾਰ ਸਵਾਰੀਆਂ ਦੀ ਤੇ ਮੌਕੇ ਦੇ ਉੱਤੇ ਮੌਤ ਹੋ ਗਈ ਆ, ਬਾਕੀ ਗੰਭੀਰ ਰੂਪ ਦੇ ਨਾਲ ਜ਼ਖਮੀ ਆ, ਜਿਨ੍ਹਾਂ ਨੂੰ ਅ, ਲਾਗਲੇ ਹਸਪਤਾਲਾਂ ਦੇ ਵਿੱਚ ਭਰਤੀ ਕਰਾਇਆ ਗਿਆ ਆ। ਫਿਲਹਾਲ ਅ, ਪੁਲਿਸ ਮੌਕੇ ਦੇ ਉੱਤੇ ਪਹੁੰਚੀ ਆ, ਜਾਂਚ ਸ਼ੁਰੂ ਕੀਤੀ ਆ। ਦੱਸ ਦਈਏ ਕਿ ਇਹ ਜਿੱਥੇ ਹਾਦਸਾ ਹੋਇਆ ਉੱਥੇ ਅ, ਦੇ ਲੋਕ ਅ, ਜਿਹੜਾ ਆ ਬੜਾ ਸਹਿਯੋਗ ਕਰ ਰਹੇ ਸੀਗੇ। ਉਹਨਾਂ ਨੇ ਜ਼ਖਮੀਆਂ ਨੂੰ ਬਹੁਤ ਜਲਦੀ ਐਂਬੂਲੈਂਸ 'ਚ ਪਾ ਕੇ ਮੌਕੇ ਦੇ ਉੱਤੇ ਅ, ਜਿਹੜਾ ਟਾਈਮ ਜਿਹੜਾ ਵੇਸਟ ਨਾ ਕਰਦੇ ਹੋਏ ਉਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਕਿਹਾ ਜਾ ਰਿਹਾ ਕਿ ਚਾਰ ਲੋਕਾਂ ਦੀ ਉੱਥੇ ਮੌਕੇ ਦੇ ਉੱਤੇ ਮੌਤ ਹੋ ਚੁੱਕੀ ਸੀਗੀ। ਅ, ਫਿਲਹਾਲ Swift ਗੱਡੀ ਦਾ ਜਿਹੜਾ ਡਰਾਈਵਰ ਸੀਗਾ, ਕਹਿੰਦੇ ਉਹਨੇ ਉਹਦੇ ਸੱਟਾਂ ਤੇ ਬਹੁਤ ਲੱਗੀਆਂ, ਪਰ ਉਹਨੇ ਕਹਿੰਦੇ ਸ਼ਰਾਬ ਪੀਤੀ ਸੀ, ਇਹ ਲੱਗ ਰਿਹਾ ਸੀਗਾ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਅਗਲੀ ਕਾਰਵਾਈ ਹੋਏਗੀ। ਔਰ ਇਹ ਮਾਮਲਾ ਪੂਰਾ ਅੰਮ੍ਰਿਤਸਰ ਤਰਨਤਾਰਨ ਰੋਡ ਦੇ ਕੋਲ ਟਾਹਲਾ ਗੁਰਦੁਆਰਾ ਸਾਹਿਬ ਪੈਂਦਾ ਆ, ਉੱਥੇ ਅ, Auto ਰਿਕਸ਼ਾ ਦੀ ਭਿਆਨਕ ਟੱਕਰ ਹੋਣ ਦਾ ਇਹ ਮਾਮਲਾ ਸੀਗਾ। ਅ, Auto ਵਿੱਚ ਸਵਾਰ ਜਿਹੜੇ ਲੋਕਾਂ ਦੀ ਮੌਤ ਹੋ ਗਈ ਆ ਤੇ ਚਾਰ ਲੋਕਾਂ ਦੀ ਜਾਰੀ ਆ, ਬਾਕੀ ਗੰਭੀਰ ਰੂਪ ਦੇ ਨਾਲ ਜ਼ਖਮੀ ਆ। ਔਰ ਤੁਹਾਨੂੰ ਦੱਸ ਦਈਏ ਕਿ ਇਹ ਤਸਵੀਰ ਜਿਹੜੀ ਹੈ ਬਹੁਤ ਖਤਰਨਾਕ ਤਸਵੀਰ ਹੈ ਔਰ ਜ਼ਖਮੀਆਂ ਨੂੰ ਜਿਹੜਾ ਤੁਰੰਤ ਐਂਬੂਲੈਂਸ ਦੇ ਜ਼ਰੀਏ ਵੱਖ-ਵੱਖ ਹਸਪਤਾਲਾਂ ਦੇ ਵਿੱਚ ਵੀ ਲੈ ਕੇ ਗਏ ਨੇ, ਪਰ ਸ਼ੱਕ ਇਹ ਹੈ ਕਿ ਡਰਾਈਵਰ ਜਿਹੜਾ ਸੀ Swift ਗੱਡੀ ਦਾ, ਜਿਹਦੇ ਨਾਲ ਟੱਕਰ ਹੋਈ ਹੈ, ਉਸ ਨੇ ਸ਼ਰਾਬ ਪੀਤੀ ਹੋਈ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਫਿਲਹਾਲ ਸਾਡੀ ਗੱਲਬਾਤ ਮੌਕੇ ਦੇ ਉੱਤੇ ਹੋਈ ਹੈ, ਉਹ ਵੀ ਸੁਣਾਉਂਦੇ ਹਾਂ ਤੁਹਾਨੂੰ।
ਕੋਈ ਸੰਗਰਾਣਾ ਸਾਹਿਬ ਦੇ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਕਾਰ ਤੇ Auto ਦਾ। ਕਾਰ 'ਚ ਅ, ਇੱਕ ਜ- ਇੱਕ ਜਣਾ ਸੀ ਤੇ Auto 'ਚ ਨੌ ਜਣੇ ਸੀ, ਜਿਹਦੇ ਤੋਂ ਚਾਰ ਜਣਿਆਂ ਦੀ ਕੈਜੂਅਲਟੀ ਹੋ ਗਈ ਹੈ ਤੇ ਬਾਕੀ ਅੰਡਰ ਟ੍ਰੀਟਮੈਂਟ ਹੈ।
ਇਹ ਗਲਤੀ ਕਿਹਦੀ ਹੈ ਜੀ?
ਦੇਖੋ ਜੀ, ਇਹ ਵੈਰੀਫਾਈ ਕਰ ਰਹੇ ਆ ਉੱਥੇ ਮੌਕੇ ਤੇ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਕਿਉਂਕਿ ਹਜੇ ਕੋਈ ਵੀ ਬਿਆਨ ਦੇਣ ਦੇ ਕਾਬਿਲ ਨਹੀਂਗਾ। ਜਿਵੇਂ ਹੀ ਕੋਈ ਸਟੇਬਲ ਹੁੰਦਾ ਹੈ ਤੇ ਆਪਾਂ ਉਹਨਾਂ ਤੋਂ ਪਤਾ ਲੱਗ ਸਕਦਾ ਵੀ ਆਪਾਂ ਨੂੰ ਐਕਚੁਅਲੀ ਹੋਇਆ ਕੀ ਹੈ। ਪਰ ਇਹ ਆ ਵੀ ਫਿਲਹਾਲ ਕੈਜੂਅਲਟੀ ਹੋਈ ਹੈ ਤੇ ਜਿਹੜੇ ਅ, ਮਤਲਬ ਹੈਗੇ ਆ ਜਿਹੜੇ ਅਲਾਈਵ ਆ, ਉਹ ਵੀ ਹਜੇ ਅਨਕੌਂਸ਼ੀਅਸ ਆ।
ਗੱਡੀ 'ਚ ਇਕੱਲਾ ਹੋਈ ਸੀ?
ਹਾਂਜੀ, ਗੱਡੀ ਤੇ ਇਕੱਲਾ ਤੇ ਅਸੀਂ ਹਾਂ ਹੀ ਵੈਰੀਫਾਈ ਕਰ ਰਹੇ ਹਾਂ ਜੀ ਹਜੇ।
ਕੋਈ ਵੈਰੀਫਾਈ ਹੋਇਆ
ਜਿੱਦਾਂ ਹੀ ਵੈਰੀਫਾਈ ਹੁੰਦਾ, ਮੈਂ ਤੁਹਾਨੂੰ ਅੱਗੇ ਦੱਸ ਦੂੰਗੀ।
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੀ ਕੋਈ ਪਹਿਚਾਣ ਹੋਈ ਜੀ?
ਸੌਰੀ?
ਕਿੰਨਾ ਦੀ
ਜਿਨ੍ਹਾਂ ਦੀ ਡੈਥ ਹੋਈ, ਉਹਨਾਂ ਦੀ ਕੋਈ ਪਹਿਚਾਣ ਹੋਈ?
ਹਾਂਜੀ ਹਾਂਜੀ ਬਿਲਕੁਲ, ਉਹਨਾਂ ਦੀ ਫੈਮਿਲੀ ਹੈਗੀ ਆ ਤੇ ਇੱਕ ਫੈਮਿਲੀ ਦੇ ਤਾਂ ਦੋਨੇ ਹਸਬੰਡ ਵਾਈਫ ਇੱਕ ਹੋ ਗਏ ਆ ਤੇ ਬਾਕੀ ਦੋ ਜਣੇ ਆ, ਆਪਾਂ ਪਤਾ ਕਰ ਰਹੇ ਆ ਵੀ ਕੌਣ ਆ।
ਹਾਂਜੀ। ਕਿੱਥੋਂ ਦੇ ਨੇ ਮੈਡਮ ਉਹ?
ਸੁਲਤਾਨਵਿੰਡ, ਸੁਲਤਾਨ ਅੰਮ੍ਰਿਤਸਰ ਦੇ ਹੀ ਨੇ, ਅੰਮ੍ਰਿਤਸਰ ਦੇ ਹੀ ਨੇ।
ਮੈਮ, ਟੋਟਲ ਕਿੰਨੇ ਜਾਣੇ ਸੀਗੇ?
ਟੋਟਲ ਜੀ ਨੌ ਜਣੇ ਆ, ਜਿਨ੍ਹਾਂ ਚੋਂ ਚਾਰ ਜਣੇ ਐਕਸਪਾਇਰ ਹੋ ਚੁੱਕੇ ਆ।
ਕਿੰਨੇ ਲੇਡੀਜ਼ ਕਿੰਨੇ ਤੇ ਜੈਂਟਸ ਕਿੰਨੇ?
ਅਹ ਇੱਕ ਲੇਡੀ ਦੀ ਡੈਥ ਹੋ ਚੁੱਕੀ ਹੈ ਤੇ ਦੋ ਲੇਡੀਜ਼ ਅੰਡਰ ਟ੍ਰੀਟਮੈਂਟ ਆ। ਇੱਕ ਪੰਜ ਛੇ ਜਣੇ ਇੱਕੋ ਫੈਮਿਲੀ ਦੇ ਤੇ ਬਾਕੀ ਤਿੰਨ ਜਣੇ ਅਲੱਗ ਆ।
ਮੈਮ, ਪਤਾ ਲੱਗ ਰਿਹਾ ਕਿ ਡਰਾਈਵਰ ਵੱਲੋਂ ਡਰਿੰਕ ਕੀਤੀ ਗਈ ਕੋਈ
ਦੇਖੋ, ਅਸੀਂ ਤਫਤੀਸ਼ ਕਰ ਰਹੇ ਆ ਤੇ ਅਸੀਂ ਉਹ ਵੀ ਪਤਾ ਕਰ ਰਹੇ ਆ ਵੀ ਉਹ ਕਿਹੜੇ ਹਸਪੀਟਲ 'ਚ ਐਡਮਿਟ ਆ। ਸਾਨੂੰ ਪਤਾ ਲੱਗਿਆ ਕਿ ਵੀ ਐਂਬੂਲੈਂਸ ਉਹਨੂੰ ਵੀ ਲੈ ਕੇ ਗਈ ਹੈ ਤੇ ਜਿੱਦਾਂ ਹੀ ਪਤਾ ਲੱਗਦਾ ਮੈਂ ਤੁਹਾਨੂੰ ਦੱਸ ਦਿੰਦੀ ਆ ਤੇ ਬਾਕੀ ਜੋ ਵੀ ਇਹਦੇ ਤੇ ਅਹ, ਅਸੀਂ ਐਕਸ਼ਨ ਲਵਾਂਗੇ ਆਪਣਾ, ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਕਾਰ ਸਿੰਘ ਪਨੋਈ ਰਣ ਸਿੰਘ ਜੀ। ਕਿਸਾਨ
ਸਰ, ਜਿਹੜਾ ਅੱਜ ਐਕਸੀਡੈਂਟ ਹੋਇਆ ਉਹਦੇ ਬਾਰੇ ਕੀ ਕਹਿਣਾ?
ਇਹ ਵੇਖੋ, ਇਹ ਦਸ ਪੰਦਰਾਂ ਮਿੰਟ ਬਾਪੂ ਜੀ ਇਹ ਇੱਧਰੋਂ ਮਤਲਬ ਆਏ ਸੀ ਆਪਣੇ ਪੋਤਰੀ ਨੂੰ ਬੱਚਾ ਆਇਆ, ਉਹਨੂੰ ਮਿਲਣ ਵਾਸਤੇ ਆਏ ਤੇ ਉਹਨੂੰ ਇੱਥੋਂ ਬਾ- ਆਪਣੇ ਬਾਬੇ ਨੌਰ ਸਿੰਘ ਸਮਾਧ ਤੋਂ ਚੜਾ ਕੇ ਗਏ। ਬਾਪੂ ਜੀ ਗਾਰਡ ਦੇ ਸ਼ੀਟ ਤੇ ਬਰ- ਅ, ਬਾ- ਬਰਾਬਰ ਤੇ ਟੈਂਪੂ ਵਾਲੇ ਦੇ ਬਰਾਬਰ ਤੇ ਬੈਠੇ। ਅਜੇ ਅਸੀਂ ਕ- ਪਹੁੰਚਾ ਕੇ ਘਰ ਨਹੀਂ ਪਹੁੰਚੇ ਤੇ ਫੋਨ ਚਲ ਗਿਆ ਵੀ ਐਕਸੀਡੈਂਟ ਹੋ ਗਿਆ। ਵੇਖੋ ਪ੍ਰਸ਼ਾਸਨ ਹੁਣ ਵੇਖੋ, ਇਸ ਤਰ੍ਹਾਂ ਲਾਸ਼ਾਂ ਪਈਆਂ, ਘੰਟਾ ਹੋ ਗਿਆ ਲਾਸ਼ਾਂ ਪਈਆਂ ਨੂੰ, ਕੋਈ ਪ੍ਰਸ਼ਾਸਨ ਨਹੀਂ ਕਰਨ ਡਿਆ ਗੱਲ। ਜੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਮੈਂ ਮਨੋਜ ਰਣ ਸਿੰਘ ਦਾ ਆਗੂ ਆ ਪਿੰਡ ਦਾ, ਜੇ ਅਸੀਂ ਆਪਣੀ ਇਕਾਈ ਤੇ ਕੋਈ ਡਿਸੀਜਨ ਲਿਆ ਫਿਰ ਆਖਣਾ ਵੀ ਜਨਤਾ ਖਰਾਬ ਹੁੰਦੀ ਆ ਜਾਂ ਉਹ ਹੁੰਦੀ ਆ, ਇਹ ਚੀਜ਼ਾਂ ਹੁੰਦੀਆਂ। ਵੇਖੋ ਹੁਣ ਤੇ ਸਾਡੀ ਸਾਡਾ ਬੰਦਾ ਵੀ ਚਲ ਗਿਆ ਤੇ ਸਾਡੀ ਸੁਣਵਾਈ ਵੀ ਕੋਈ ਨਹੀਂ। ਜੇ ਅਸੀਂ ਕੋਈ ਧਰਨਾ ਲਾਉਂਦੇ ਹਾਂ, ਕੋਈ ਮੁਜ਼ਾਹਰਾ ਕਰਦੇ ਹਾਂ ਤੇ ਫਿਰ ਆਖਣਾ ਜੀ ਇਹ ਜਥੇਬੰਦੀਆਂ ਗਲਤ ਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਇਨਸਾਫ ਚ ਹੋਣਾ ਚਾਹੀਦਾ। ਰੋਂਗ ਸਾਈਡ ਤੋਂ ਗੱਡੀ ਆਈ ਆ, ਗੱਡੀ ਦੇ ਹਾਲਤ ਵੇਖ ਲਓ ਤੇ ਉਹ ਬਜ਼ੁਰਗ ਦੀ ਜਾਨ ਤੇ ਹੁਣ ਚਲ ਗਿਆ। ਉਹ ਜਿਹਦੇ ਘਰ ਦਾ ਟੈਂਪੂ ਚਲਾਉਂਦਾ ਸੀ, ਇੱਕ ਜੀ ਕਿ ਦੋ ਜੀ, ਉਹ ਵੀ ਚਲ ਗਿਆ ਤੇ ਹੁਣ ਉਹਨੇ ਕਮਾਈ ਦਾ ਸਾਧਨ ਖਤਮ ਹੋ ਗਿਆ ਤੇ ਬਜ਼ੁਰਗ ਵੀ ਸਾਰਾ ਆਗੂ ਲੈ ਕੇ ਸਾਰੇ ਪਰਿਵਾਰ ਨੂੰ ਇਕੱਠਾ ਲੈ ਕੇ ਤੁਰਿਆ ਫਿਰਦਾ ਸੀ।
ਕੈਸ਼ ਨਿਕਲਿਆ ਢਾਈ ਤਿੰਨ ਲੱਖ ਰੁਪਏ, ਉਹ ਵੀ ਲੈ ਕੇ।
ਗੱਲਬਾਤ ਇਦਾਂ, ਪਿੰਡੋਂ ਸਵੇਰੇ ਸਾਢੇ ਕੁ ਅੱਠ ਵਜੇ ਚੱਲੇ ਆ।
ਜੀ।
ਸਾਡੀ ਇੱਥੇ ਨਾ ਕਿ ਉਹ ਭਤੀਜ ਸਾਡੀ ਇੱਥੇ ਵ- ਵਿਆਹੀ ਆ ਰਣ ਸਿੰਘ ਪੰਡੋਰੀ, ਉਹਦੇ ਘਰ ਬੇਟਾ ਹੋਇਆ ਸੀ ਤੇ ਉਹਨੂੰ ਮਿਲਣ ਵਾਸਤੇ ਚੱਲੇ ਗਏ ਸੀ ਤੇ ਉੱਧਰੋਂ ਰੋਟੀ ਪਾਣੀ ਖਾ ਕੇ ਉਹਨਾਂ ਨੇ ਨਾ ਕੇ ਇਹਨਾਂ ਨੂੰ ਉੱਧਰੋਂ ਬਿਠਾਤਾ ਵਾ Auto ਤੇ।
ਅੱਛਾ ਜੀ। ਜੀ ਜੀ।
ਤੇ ਇੱਥੇ ਜਦੋਂ ਆਏ ਆ ਤਰਨਤਾਰਨ ਰੋਡ ਤੇ ਟਾਹਲਾ ਸਾਹਿਬ ਗੁਰਦੁਆਰੇ ਲਾਗੇ, ਉੱਧਰੋਂ Auto ਆਇਆ ਅੰਮ੍ਰਿਤਸਰ, ਉਹ ਦੂਜੀ Swift ਗੱਡੀ ਆਈ, ਉਹ ਬੜੀ ਤੇਜ਼ ਉਹਨਾਂ ਨੇ ਵਿੱਚ ਮਾਰਤੀ ਆ। ਛੇਆਂ ਛੇਆਂ ਜਾਣਿਆਂ ਦੀ ਮੌਤ ਹੋ ਗਈ ਹੈ ਜੀ।
ਨਾਮ ਕੀ ਉਹਨਾਂ ਦੇ?
ਨਾਂ ਹਰਭਜਨ ਸਿੰਘ ਹੈ ਜੀ।
ਤੇ ਕਿੰਨੇ ਜਣੇ ਦੀ ਡੈਥ ਹੋਈ ਹੈ?
ਛੇਆਂ ਜਾਣਿਆਂ ਦੀ ਬੋਲਦੇ, ਮੈਂ ਤੇ ਹੁਣੇ ਆਇਆ ਉੱਧਰੋਂ। ਹਾਂਜੀ, ਮੈਨੂੰ ਤੇ ਆਪਣੇ ਪਿਤਾ ਦੇ ਨਾਂ ਨਾਂ ਦਾ ਪਤਾ, ਹਰਭਜਨ ਹਰਭਜਨ ਸਿੰਘ।
ਕੀ ਕੀ ਨਾਮ, ਕੋਈ ਪਤਾ ਉਹਨਾਂ ਦਾ ਨਾਮ ਕੀ ਕੀ? ਕੀ ਤੁਹਾਡੇ ਪਿਤਾ ਦਾ ਨਾਮ? ਤੇ ਕਿੰਨੇ ਜਣੇ ਜਿਹੜੇ ਇੰਜਰ ਹੋ ਗਏ ਆ, ਡੈਥ ਹੋਈ ਜਿਹਨਾਂ ਦੀ?
ਛੇ ਜਾਣੇ ਦੱਸਦੇ ਆ ਜੀ ਸਰ।
ਤੇ ਪੁਲਿਸ ਪ੍ਰਸ਼ਾਸਨ ਆਏ ਤੇ
ਆਏ ਤੇ ਹੈਗੇ ਆ ਵੀ ਗੱਡੀਆਂ ਤੇ ਖ- ਖਲੋਤੇ ਉਹਨਾਂ ਦੀ।
ਕੀ ਮੰਗ ਕਰਦੇ ਤੁਸੀਂ?
ਹਾਂਜੀ, ਮੰਗਦਾ ਜੀ ਉਹ ਇਨਸਾਫ ਮੰਗਦੇ ਆ, ਮੰਗ ਹੋਈ ਚਲੋ ਉਹਨਾਂ।
ਕੀ ਮੰਗ ਕਰਦੇ ਹੋ ਤੁਸੀਂ? ਕਸੂਰ ਕਿਹਦਾ ਮੰਨਦੇ ਤੁਸੀਂ, ਕਿਹਦਾ ਮੰਨਦੇ?
ਕਸੂਰ ਤੇ ਫਿਰ ਗੱਡੀ ਵਾਲੇ ਦਾ ਹੀ ਆ। ਜਦੋਂ ਅੰਮ੍ਰਿਤਸਰ ਵੱਲੋਂ ਗੱਡੀ ਆਈ ਆ, ਅ- ਰੋਡ ਸਾਈਡ ਵੱਲੋਂ ਆਈ ਆ ਦੱਸਦੇ ਆ, ਤੇ ਉਧਰੋਂ ਉਹਨਾਂ ਦੇ ਵਿੱਚ ਲਿਆ ਕੇ ਮਾਰਤੀ Auto ਦੇ ਵਿੱਚ ਉਹਨਾਂ ਨੇ।
ਅੱਛਾ ਜੀ।
ਰੌਂਗ ਸਾਈਡ ਤੇ ਲੈ ਕੇ ਮਾਰੀ।
ਹਾਂ,
ਤੇਜ਼ ਰਫ਼ਤਾਰ ਸੀ ਗੱਡੀ?
ਐ- ਐਡੀ ਤੇਜ਼ ਵਾ ਤੇ ਤਾਂ ਹੀ ਵੱਜੀ ਇਹਨੇ, ਛੇ ਛੇਆਂ ਜਣਿਆਂ ਦੀ ਇਕੱਠੀ ਮੌਤ ਹੋ ਗਈ ਆ।
ਤੇ ਤੇ ਤੁਹਾਡੇ ਜਿਹੜੇ ਫਾਦਰ ਸਾਹਿਬ ਗ- ਟਰ- ਉਹ ਚਲਾ ਰਹੇ, Auto ਚਲਾ ਰਹੇ?
ਨਹੀਂ ਨਹੀਂ, ਉਹ ਤੇ ਦ- ਦੂਜੇ ਸਾਈਡ ਤੇ ਬੈਠੇ ਸੀ। ਹਾਂਜੀ ਹਾਂਜੀ।
ਦੇਖੋ, ਇਹ ਸੰਗਰਾਣਾ ਸਾਹਿਬ ਦੇ ਲਾਗੇ ਇੱਕ ਐਕਸੀਡੈਂਟ ਹੋਇਆ ਹੈ ਕਾਰ ਤੇ Auto ਦਾ। ਕਾਰ 'ਚ ਅ, ਇੱਕ।
ਕਿੱਦਾਂ ਕਿੱਦਾਂ ਐਕਸੀਡੈਂਟ ਹੋਇਆ?
ਬ੍ਰਦਰ, ਨਹੀਂ, ਉਹ ਖੁੱਲਣ ਲੱਗੇ, ਮੈਂ ਉਹ ਚੈੱਕ ਕਰਦੇ ਸਾਰੀਆਂ ਨਾ ਕਿਹੜਾ ਗੱਡੀ ਬੋਲੇ।